मेरा <laughs> तो नाम डॉक्टर जशांत महाजन है मैं कैंसर स्पेशलिस्ट हाँ अमनदीप हॉस्पिटल उजाला सिंह आज जैसी प्रेस कॉन्फ्रेंस कर रहे हैं ये दसन ली कि जो कैंसर का इलाज है अमृतसर बहुत ही बेटर और बहुत ही मतलब महत्वपूर्ण हो रहा है ਐਂਡ ਜੋ ਕਿ ਲਾਰਜ ਬੰਬੇ ਦਿੱਲੀ ਜਾਂ ਵੱਡੀ ਸਿਟੀਸ ਤੇ ਹੁੰਦਾ ਸੀਗਾ ਈਵਨ ਆਈ ਊਡ ਸੇ ਕਿ ਅਮਰੀਕਾ ਤੇ ਹੁੰਦਾ ਸੀਗਾ ਅਸੀਂ ਉਹੀ ਪ੍ਰੋਟੋਕਾਲ ਫਾਲੋ ਕਰਕੇ ਆਪਰੇਟ ਕਰ ਰਹੇ ਆਂ ਟੀਮੋ ਦੇ ਰਹੇ ਆਂ ਹੋਰ ਵੀ ਜੋ ਵੀ ਰਿਕੁਆਇਰਮੈਂਟ ਹੈ ਵੀ ਆਰ ਡੂਇੰਗ ਥੈਟ ੈਥੀਕਲ ਟਰੀਟਮੈਂਟ ਹੋ ਰਹੀ ਹੈ ਪੇਸ਼ੈਂਟ ਸੈਂਟ੍ਰਿਕ ਅਪਰੋਚ ਦੇ ਨਾਲ ਕੰਮ ਹੋ ਰਿਹਾ ਐਂਡ ਵੱਡੀ ਤੋਂ ਵੱਡੀ ਸਰਜਰੀ ਪੂਪਾਈ ਕੈਂਸਰ ਜਾਂ ਪੇਟ ਦੇ ਵਿੱਚ ਪੂਰਾ ਫੈਲਿਆ ਹੋਇਆ ਕੈਂਸਰ ਉਹ ਸਾਰੀ ਇਲਾਜ ਹੋ ਰਿਹਾ ਐਂਡ ਟੋਰਕੀਨ ਨਾਲ ਵੀ ਏਵਰੀਥਿੰਗ ਵੀ ਆਰ ਡੂਇੰਗ ਇਹ ਜਿਹੜੇ ਵਿਸ਼ਨ ਨੇ ਇਹਨਾਂ ਦਾ ਫੂਡ ਪਾਈਪ ਦੇ ਵਿੱਚ ਕੈਂਸਰ ਸੀਗਾ ਇਹਨਾਂ ਨੂੰ ਪਹਿਲਾਂ ਅਸੀਂ ਰੇਡੀਏਸ਼ਨ ਦਿੱਤੀ ਆ ਕੀਮੋ ਦਿੱਤੀ ਉਹ ਥੋੜਾ ਰਿਗਰੈਸ ਕੀਤਾ ਉਸ ਤੋਂ ਬਾਅਦ ਅਸੀਂ ਦੁਰਬੀਨ ਨਾਲ ਸਾਰਾ ਫੂਡ ਪਾਈਪ ਕੱਢੀ ਐ ਨਵੀਂ ਫੂਡ ਪਾਈਪ ਬਣਾਈ ਇਹ ਸਾਰਾ ਪ੍ਰੋਸੈਸ ਅਸੀਂ 6 ਤੋਂ 8 ਘੰਟੇ ਦਾ ਸੀਗਾ ਐਨੇ ਸਾਰਾ ਦੁਰਬੀਨ ਨਾਲ ਹੋਇਆ ਕੋਈ ਟੀਰਾ ਨਹੀਂ ਹੋਇਆ ਇਹ ਇਹ ਇਹਨਾਂ ਨੂੰ 3 ਮਹੀਨਿਆਂ ਤੋਂ ਪੈਣਾ ਕਿ ਨਹੀਂ 3 ਮਹੀਨੇ ਤੋਂ ਖਾਂਸੇ ਇਹਨਾਂ ਨੂੰ ਦਿੱਕਤ ਆ ਰਹੀ ਸੀ ਕਿ ਬਾਅਦ ਚ ਆਈ ਥਿੰਕ ਸਿਰ ਪਾਣੀ ਪੀ ਪਾਰੇ ਸੀਗੀ ਐਂਡ ਫਿਰ ਅਸੀਂ ਕਿਰਨ ਦਿੱਤੀਆਂ ਥੋੜਾ ਰਿਗੈਸ ਕੀਤਾ ਫਿਰ ਇਹ ਥੋੜਾ ਜਿਹਾ ਸੋਲਿਡ ਖਾਣਾ ਸ਼ੁਰੂ ਹੋ ਗਏ ਸੈਮੀ ਸੋਲਿਡ ਐਂਡ ਹੁਣ ਆਪਰੇਸ਼ਨ ਤੋਂ ਬਾਅਦ 1.5 ਮਹੀਨਾ ਹੋ ਗਿਆ ਐਂਡ ਇਹ ਰੋਟੀ ਵੀ ਖਾ ਰਿਓ ਰੋਟੀ ਖਾ ਰਿਹਾ ਐ ਸਰ ਇਹਦੇ ਲੱਛਣ ਕੀ ਜਿਹੜੇ ਬਗਵਾ ਇਹਨਾਂ ਦਾ ਫੜਨਾ ਤੇ ਐਂਡ ਸਿੰਪਟਮਸ ਇਹਨਾਂ ਨੂੰ ਇਹ ਸੀਗਾ ਇਹਨਾਂ ਦਾ weight loss ਹੋ ਰਿਹਾ ਸੀਗਾ ਐਂਡ ਖਾਣ ਵਿੱਚ ਦਿੱਕਤ ਆ ਰਹੀ ਸੀ ਪਹਿਲਾਂ ਹਲਕਾ ਖਾਣ 'ਚ ਦਿੱਕਤ ਆਈ ਐਂਡ ਫਿਰ ਉਸ ਤੋਂ ਬਾਅਦ ਕਿਜੜੀ ਖਾਣ 'ਚ ਵੀ ਦਿੱਕਤ ਆ ਰਹੀ ਉਹਨਾਂ ਨੇ 10 ਦਿਨ ਤੋਂ ਬਾਅਦ ਹੀ ਮਤਲਬ ਆਈ ਥਿੰਕ ਹੀ ਵਾਸ ਔਨ ਗੁੱਡ ਡਾਈਟ ਐਂਡ ਇੱਕ ਅਸੀਂ ਪੇਟ ਦੇ ਵਿੱਚ ਟਿਊਬ ਖਾਨੇ ਥੋੜੇ ਦਿਨ ਉਹਨੂੰ ਫੀਡਿੰਗ ਡੇਜ਼ ਨੌਸਕੀ ਕਹਿੰਦੇ ਥੋੜੇ ਦਿਨ ਉਹਨੂੰ ਦਿੰਨੇ ਥੋੜੇ ਦਿਨ ਮੂਰਾ ਹੀ ਉਹਨੇ ਸਿਰਫ ਔਰਲ ਡਾਈਟ ਤੇ ਰਹਿ ਗਿਆ ਆਫਟਰ 20 ਡੇਜ਼ ਆਈ ਗੈਸ ਆਫ ਸਰਜਰੀ ਪੂਰ ਔਰਲ ਡਾਈਟ ਤੇ ਸੀਗੇ ਉਹਨੇ ਪੂਰਾ ਪੁਲਕਾ ਐਨਰਜੀ ਇੱਕ ਹੋਰ ਨੇਕਰ ਟੈਂਸ਼ਨ ਦੇ ਹੈਕਨ ਮੂਪਾਈਪ ਦੇ ਕੈਂసర్ ਦਿੱਤਾ ਮੂਪਾਈਪ ਕਾਫ ਵੀ ਸਾਡੇ ਇੱਥੇ ਮਤਲਬ ਬਹੁਤ ਜ਼ਿਆਦਾ ਪਾਇਆ ਜਾਂਦਾ ਪੂਰਕਾਈਪ ਕੈਂసర్ ਬਟ ਦ ਪ੍ਰੋਬਲਮ ਇਜ਼ ਮੋਸਟ ਆਫ ਦਾ ਪੇਸ਼ੈਂਟਸ ਸਰਜਰੀ ਤੱਕ ਨਹੀਂ ਪਹੁੰਚਦੇ ਮੋਸਟ ਆਫ ਦਾ ਪੇਸ਼ੈਂਟ ਨੂੰ ਦੱਸਿਆ ਜਾਂਦਾ ਕਿਰਨਾਂ ਨਾਲ ਹੀ ਖਤਮ ਹੋ ਜਾਏਗਾ ਜੋ ਕਿ ਇਹ ਗਲਤ ਧਾਰਨਾ ਹੈਗੀ ਹੈ ਬਿਕੋਜ਼ ਕਿਉਂਕਿ ਕਹਿੰਦੇ ਸੀਗੇ ਕਿ ਜਿਹੜੀ ਫੂਡ ਪਾਈਪ ਤੇ ਕੈਂਸਰ ਦੀ ਸਰਜਰੀ ਹੁੰਦੀ ਉਸ ਤੋਂ ਬਾਅਦ ਪੇਸ਼ੈਂਟ ਬਚਦਾ ਨਹੀਂ ਤੋਂ ਮੈਂ ਉਹੀ ਅੱਜ ਆਪਾਂ ਇਕੱਠੇ ਹੋਏ ਆ ਇਹ ਦੱਸਣ ਲਈ ਇੱਕ ਮੈਸੇਜ ਦੇਣ ਲਈ ਕਿ ਫੂਡ ਪਾਈਪ ਦਾ ਕੈਂਸਰ ਸਿਰਫ ਇਹ ਨਹੀਂ ਹੈਗੇ ਹੋਰ ਵੀ ਦੋ ਤਿੰਨ ਪੇਸ਼ੈਂਟ ਹੈਗੇ ਜਿਹੜੇ ਰਿਕਵਰੀ ਫੇਸ 'ਚ ਨੇ ਉਹ ਵੀ ਖਾ ਰਹੇ ਆ ਪ੍ਰੋਪਰ ਇਹਨਾਂ ਤੋਂ ਬਾਅਦ ਵੀ ਕੀਤੇ ਗਏ ਤੋਂ ਉਹ ਐਸਾ ਨਹੀਂ ਹੁੰਦਾ ਕਿ ਰਿਸਕ ਹੁੰਦਾ ਵੱਡੀ ਸਰਜਰੀ ਆ ਐਵਰੀ ਸਰਜਰੀ ਹੈਜ਼ ਅ ਰਿਸਕ बट नहीं होंगे कि रिकवर नहीं करता कद नहीं पाता यह सब पॉसिबल है कि कैसर क्यों रहा है वे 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 तो तर तर जीश्ट जीश्ट एक रीजन मैं यही कह कैसर मैं कह रहा कैंसर ज्यादा फड़िया भी जा रहा है हम डायगनोसटिक फैसिलिटी बहुत है कि कुछ है ਹਰੇਕ ਹਮ ਪਿੰਡਾ ਜਾਓਗੇ ਅਲਟਰਾਸਾਉਂਡ ਹੈ ਸੋ ਦਾ ਪੁਆਇੰਟ ਇਜ਼ ਕਿ ਕੈਂਸਰ ਫੜਿਆ ਵੀ ਜਾ ਰਿਹਾ ਪਹਿਲਾਂ ਫੜਿਆ ਨਹੀਂ ਜਾਂਦਾ ਸੀ ਪਹਿਲਾਂ ਤੂੰ ਮੌਤ ਹੁੰਦੀ ਸੀਾਨੂੰ ਪਤਾ ਨਹੀਂ ਲੱਗਦਾ ਸੀ ਕਿਉਂ ਹੋਈ ਹੈ પેટ ਆਫਰੇ ਆ ਸੀਗਾ ਖਾਣਾ ਨਹੀਂ ਖਾਦਾ ਜਾ ਰਿਹਾ ਸੀ ਡਾਇਗਨੋਸ ਨਹੀਂ ਹੋ ਰਹਾ ਸੀ ਹੁਣ ਡਾਇਗਨੋਸ ਬਹੁਤ ਹੁੰਦਾ ਸੈਕੰਡ ਪੋਲੂਸ਼ਨ এনवायरमेंट ਟੂ ਪੋਲੂਸ਼ਨ ਬਹੁਤ ਜ਼ਿਆਦਾ ਕਿਸੇ ਵੀ ਚੀਜ਼ ਸੇ ਅਸੀਂ ਖਾਂਦੇ ਆ ਉੱਤੇ ਸਭ ਕੁਝ ਮਿਲਾਵਟ ਹੈਗੀ ਹੈ ਕੁਝ ਵੀ ਪਿਓਰਿਟੀ ਰਹੀ ਨਹੀਂ ਤੁਸੀਂ ਮੈਂ ਸਭ ਰਿਨਾਲ ਇਮਿਊਨ ਨਹੀਂ ਹੈਗੇ স্মੋਕਿੰਗ ਐਂਡ ਅਲਕੋਹਲ ਹੈਬਿਟਸ ਇਹ ਸਾਰੇ ਰੀਜ਼ਨ ਕੈਂਸਰ ਹੈ ਜੇ ਅਸੀਂ ਸਟੈਂਡਰਡਾਈਜ਼ਡ ਪ੍ਰੋਟੋਕਾਲ ਨਾਲ ਕੰਮ ਕਰਾਂਗੇ ਤੇ ਡੈਫੀਨੇਟਲੀ ਵਧੇਗਾ ਜੇ ਅਸੀਂ ਸਟੈਂਡਰਡਾਈਜ਼ਡ ਪ੍ਰੋਟੋਕਾਲ ਨਾਲ ਕੰਮ ਨਹੀਂ ਕਰਾਂਗੇ ਫਿਰ ਨਹੀਂ ਹੁੰਦਾ ਮੈਂ ਇਹ ਵਾਲੀ ਸਰਜਰੀਜ਼ ਮੈਂ ਜਦੋਂ ਸਟੂਡੈਂਟ ਸੀਗਾ ਇੱਥੇ ਜਦੋਂ ਮੈਂ ਵੇਖਿਆ ਐਂਡ ਮੈਂ ਦੇਖਿਆ ਸੀਗਾ ਕਿ ਪੇਸ਼ੈਂਟ ਰਿਕਵਰ ਨਹੀਂ ਕਰਦੇ ਉਹੀ ਤਰ੍ਹਾਂ ਮੇਰੀ ਵੀ ਸੀਗੀ ਤੁਹਾਡੇ ਬਾਬਲੂ ਜਦੋਂ ਮੈਂ ਬੰਬਈ ਗਿਆ ਟਾਟਾ ਮੋਰਿਅਲ ਤੇ ਰੋਜ਼ ਸਰਜਰੀਆਂ ਦੇਖ ਰਿਹਾ ਸੀ ਸੇਮ ਤੇ ਮੈਨੂੰ ਪਤਾ ਲੱਗਿਆ ਕਿ ਅਸੀਂ ਤਾਂ ਗਲਤ ਸੋਚ ਰਹੇ ਸੀਗੇ ਪੇਸ਼ੈਂਟ ਬਰ ਰਿਕਵਰ ਕਰਦਾ ਐਵੇਂ ਸਾਰੀ ਜਿਹੜੀ ਕਰਨ ਵਾਲੀ ਕਰਦੀਆਂ ਕਵਰ बिल्कुल बिल्कुल तो है। है, सब तो सामने है ये अभी इंस्टीट्यूट साब कुछ अपना काम भी कर रहे हैं डेली रुटीन का स्टेज okay. इन्नी ज्यादा इंपोर्टेंस नहीं रखती है साधी धारणा है यार मेरे को पेसेंट आया तीजी स्टेज कैंसर है तीजी स्टेज ठीक है कोई चौथी स्टेज है मैडम की चौथी बट इन्ह बीमारी वापस आने के चांस बहुत घट्टेटिव इंटेंट ज्यादा यदा पता है ਜੇ ਤੁਸੀਂ ਐਵੇਂ ਕਿਸੇ ਤੋਂ ਪੁੱਛੋਗੇ ਤਾਂ ਤੁਹਾਨੂੰ ਦਵਾਂਗਾ ਸਰ ਆ ਚੌਥੀ ਸੀ ਦੇ ਨਜ਼ਾਰੇ ਜਿਦੋਂ ਉਹ ਨਹੀਂ ਕਰਦੇ ਇਹ ਹੀ ਹੋਏਗਾ ਨਾ ਫਾਟ ਪ੍ਰੋਸੈਸ ਬਟ ਮੈਂ ਇਹਨਾਂ ਨੂੰ ਸਮਝਾਇਆ ਬਿਕੋਜ਼ ਆਈ ਨੋ ਥਿਸ ਇਸੇ ਲਈ ਮੈਂ ਦੱਸ ਪਾਇਆ ਕਿ ਪੇਟ ਦੇ ਵਿੱਚ ਫੈਲਿਆ ਕੋਈ ਗੱਲ ਨਹੀਂ ਬਟ ਜੇ ਉਹਦੀ ਸ਼ਕਤੀ ਹੁੰਨੀ ਹੈ ਨਾ ਤੁਸੀਂ ਜੀਓਗੇ ਪਰ ਤੁਸੀਂ ਲੰਬਾ ਜੀਓ। ਸੋ ਇਹਨਾਂ ਦੀ ਬਿਮਾਰੀ ਤੇ ਸ਼ਕਤੀ ਘੱਟ ਸੀਗੀ ਇਹ ਸਮਝਣਾ ਜ਼ਰੂਰੀ ਹੈ ਐਗਰੈਸਿਵਨੈਸ ਬਾਇਓਲੋਜੀ ਇਜ਼ ਇੰਪੋਰਟੈਂਟ 1 2 3 4 ਕਿਸੇ ਕਿਸੇ ਕੈਂਸਰ 'ਤੇ ਇੰਪੈਕਟ ਦਿੰਦਾ ਹਰੇਕ ਅੰਗ ਤੇ ਮੇਰਾ ਨਾਮ ਕਮਲਜੀਤ ਕੌਰ ਹੈ ਮੈਂ ਬੇਸਿਕਲੀ ਲੁਧਿਆਣੇ ਤੋਂ ਹਾਂ ਇੱਥੇ ਮੇਰੇ ਪੇਕੇ ਆ ਤੇ ਮੈਂ ਵੈਸੇ ਪਹਿਲਾਂ ਇੱਥੇ ਆਪਣਾ ਯੂਟਰਸ ਦਾ ਪੇਟ ਕਰਾਇਆ ਸੀ ਧਾਲੀਵਾਲ ਹੋਰ ਤੇ ਉੱਥੋਂ ਮੈਨੂੰ ਪਤਾ ਲੱਗਿਆ ਉਹਦੇ ਵਿੱਚ ਮੇਰੀ ਜਿਹੜੀ ਬਾਇਓਪਸੀ ਆਈ ਜਿਹੜੀ ਮੇਰੀ ਰਿਪੋਰਟ ਆਈ ਉਹਦੇ ਵਿੱਚ ਥੋੜੀ ਡਾਊਟਫੁਲ ਸੀ ਜਿਹੜੀ ਹੋਣੀ ਸੀ ਤਾਂ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਕਿਸੇ ਆਨਕੋਲੋਜਿਸਟ ਕੋਲ ਜਾਓ जब मैं कच्ची रसा मैं पता ही नहीं थी कि ऑनकोलॉजिस्ट सुन दे कौन फिर जब मैं गूगल किया सर्च किया तो पता लगा कि कैंसर स्पेशलिस्ट हूं मैं एक पल ले मेरे मन में, में जरूर आया नुँग नुँग थी कि, कि मैं लोग के वे ये हो गया फिर मैं सर्च किया मेनू ये भी नहीं पता सी कि अमृतसर में हूं मैं जावा के थे कि केड़े डॉक्टर को जब मैं गूगल किया तो सरदा नाम ही सबसे पहला ਅਸੀਂ ਉਸੇ ਵੇਲੇ ਮੈਂ ਤੇ ਮੇਰੇ ਹਸਬੰਦ ਨਾਲ ਅਮਰ ਦੀ ਕਲੀਨਿਕ ਲਾਇਟ ਥਰਮੋਮੀਡੀ ਕਰਨੇ मतलब ਕੀ ਇੱਕ ਦੋ ਟੈਸਟ ਵਗੈਰਾ ਲਿਖੇ ਪਤਾ ਨਹੀਂ ਮਿੰਨੂ ਸ਼ਾਇਦ ਕੁਝ ਵੀ ਇਦਾਂ ਨਹੀਂ ਲੱਗਾ ਕਿ ਮੈਂ ਮੈਨੂੰ ਕੈਲਸਰ ਆ ਜਾ ਕੋਈ ਸ਼ੈਦਾ ਸਰਨੇ ਸ਼ਾਇਦ ਗੱਲ ਦੀ ਇਸ ਤਰ੍ਹਾਂ ਕੀਤੀ ਪਹਿਲੀ ਵਾਰ ਜੀ ਮੈਨੂੰ ਵੀ ਤੇ ਮੇਰੇ ਹਸਬੰਦ ਬਸ ਜੋ ਜੀਵੇ ਦਰ ਨੇ ਕਿਹਾ ਸੀ ਉਸੇ ਤਰ੍ਹਾਂ ਜਿਹੜੇ ਟੈਸਟ ਤੇ ਉਸੇ ਤਰ੍ਹਾਂ ਹੀ ਕਰਦੇ ਨੇ ਬਾਕੀ ਫਿਰ ਉਹਨਾਂ ਨੇ ਕਿਹਾ ਕਿ ਸਰਜਰੀ ਹੋਏਗੀ ਅ ਇੱਕ ਮਹੀਨੇ ਬਾਅਦ ਮੇਰਾ ਪਹਿਲਾ ਓਪਰੇਟ ਹੋਇਆ ਸੀ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਮੇਰਾ ਸਨਨੇ ਕਾ ਕੋਈ ਖ਼ਬਰਾਂ ਵਾਲੀ ਕਰਨੀ ਆ ਅ ਇੱਕ ਮਹੀਨੇ ਬਾਅਦ ਮੇਰੀ ਸਰਜੀ ਹੋਈ ਹੈ ਤੇ ਹੁਣ ਮੈਂ ਇੱਥੇ ਬੈਠੀ ਆ ਠੀਕ ਆ ਮਿਲ ਕੇ ਠੀਕ ਹੈ ਕੋਈ ਚੋਕ ਆਪ ਵੀ ਦੱਸਾਂਗਾ ਜੀ ਮੈਂ ਬਟਾਲੇ ਦੇ ਲਾਗੇ ਰਹਿਣ ਵਾਲਾ ਜੀ ਮੈਨੂੰ ਮੈਂ ਆਪਣਾ ਦਬਾਅ ਕੋ ਚੈੱਕ ਕਰਾਇਆ ਫਿਰ ਉਸ ਤੋਂ ਪਤਾ ਲੱਗਾ ਜਿੱਦਾਂ ਜਿੱਦਾਂ ਮੈਂ ਥਾਰੇ ਮਤਲਬ ਕਿੰਨ ਸਰਵ ਤੇ ਨੂੰ ਹੋਗਾ ਉਹ ਤਾ ਉਹ ਨਾ ਚੱਲਿਆ ਫਿਰ ਡਾਕਟਰ ਦਾ ਮਿਲਦਾ ਨਾ ਪਤਾ ਲੱਗਾ ਇਹਨਾਂ ਨੇ ਬਹੁਤ ਵਧੀਆ ਗਾਈਡ ਕੀਤਾ ਜਦੋਂ ਇਹਨਾਂ ਕੋਲ ਆਏ ਤੇ ਇਹਨਾਂ ਕਹਿ ਦਿੱਤਾ ਤੇ ਵਾਕਿਆ ਨੂੰ ਟੈਂਸ਼ਨ ਹੀ ਪੂਰ ਭਰ ਤੇ ਇਹਨਾਂ ਨੇ ਪਹਿਲਾਂ ਉਹ ਕਿੰਨਾ ਲੁਆਈਆਂ ਕਿੰਨਾ ਤੋਂ ਬਾਹਰ ਫੇਰਨਾ ਤੇ ਟੈਂਪ ਆ ਕੇ ਤੇ ਫਿਰ ਇਹ ਮੇਰਾ ਆਪਰੇਸ਼ਨ ਕੀਤਾ ਜੋ ਕਿ ਪ੍ਰਸ਼ਨ ਬਹੁਤ ਕਾਮਯਾਬ ਹੋਇਆ ਤੇ ਇਹਨਾਂ ਹੁਦਾਂ ਮੈਨੂੰ ਬਹੁਤ ਦਿੱਤਾ ਵੀ ਦਮ ਦੀ ਗੋਲ ਨਹੀਂ ਇਹ ਲਾਜ ਹੈਗਾ ਪਰ ਲੋਕੀ ਕਹਿੰਦੇ ਵੀ ਲੋਕਿਆਂ ਨੂੰ ਡਰਾਉਂਦੇ नहीं नई नहीं करना वो दियापत डायरेक्टर साहब ने उन्होंने बहुत हसड़ा देता थे कपड़ेर कीता फिर तो बाद फिर इतना आ था ताहा तरह बाद में अपना टी चीज दा गे रोटी खांदा इदा मैं रोटी खांदा बिल्कुल है ये मैं मतलब ठीक है पहला मैं बिल्कुल ओके है इसका कोई टेंशन नहीं है हां जी कोई प्रॉब्लम नहीं है ना कोई प्रॉब्लम ਈ ਗੱਲ ਦਾ ਗੱਲ ਕਰਦਾ ਭਾਈ ਡਾਕਟਰ ਸਾਹਿਬ ਬਹੁਤ ਵਧੀਆ ਸਿਖਾਣਾ ਜੀ ਇਹਨਾਂ ਨੇ ਮੈਨੂੰ ਬਹੁਤ ਵਧੀਆ ਗਾਈਡ ਕੀਤਾ ਹੌਸਲਾ ਦਿੱਤਾ ਬਿਮਾਰੀ ਦਾ ਤੇ ਨਾਂ ਨਹੀਂ ਲੈਣਾ ਆਪਣੇ ਪਾਰਕ ਆਪਣੇ ਕਾਢੀ ਦੁਨੀਆ ਦਾ ਸਭ ਕੁਝ ਲਾਜ ਹੈਗਾ ਇੱਕ ਕਰਕੇ ਸਾਨੂੰ ਫਿਰ ਹੋਊਗਾ ਹੋ ਜਾਂਦਾ ਵਾ ਇਹ ਡਾਕਟਰ ਸਾਹਿਬ ਕਹਿ ਦਿੰਦੇ ਪਈ ਇਹਦਾ ਇਲਾਜ ਹੈਗਾ ਉਹ ਬੰਦਾ ਵੈਸੇ ਹੀ ਉਦੋਂ ਠੀਕ ਹੋ ਜਾਂਦਾ ਦੱਸ ਉਹ ਜੀ ਬਿਲਕੁਲ ਠੀਕ ਹਾਂਜੀ ਬਿਲਕੁਲ ਠੀਕ ਇਹ ਕਿਹੜਾ ਬਰਨਸ ਆਪਣਾ ਪਲੇਟ ਗਾਣਾ ਅਮਤੀ ਵਾਸਤਿ ਬ్రో ਆਪਣਾ ਪਲੇਟ ਗਾਣਾ